ਬਾਲੀਵੁੱਡ ਅਦਾਕਾਰ ਗੋਵਿੰਦਾ ਨੂੰ ਹਸਪਤਾਲ 'ਚੋਂ ਛੁੱਟੀ ਮਿਲ ਗਈ ਹੈ। ਅਦਾਕਾਰ ਨੂੰ ਮੰਗਲਵਾਰ ਅੱਧੀ ਰਾਤ ਨੂੰ ਨੀਮ ਸ਼ਹਿਰੀ ਜੂਹੂ ਦੇ ਕ੍ਰਿਟੀਕੇਅਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਅਦਾਕਾਰ ਨੇ ਹਸਪਤਾਲ 'ਚੋਂ ਡਿਸਚਾਰਜ ਹੋਣ ਮਗਰੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਠੀਕ ਹਾਂ, ਮੈਂ ਬਹੁਤ ਜ਼ਿਆਦਾ ਕਸਰਤ ਕੀਤੀ, ਥੱਕਿਆ ਹੋਇਆ ਸੀ। ਯੋਗ ਅ, ਪ੍ਰਾਣਾਯਾਮ ਚੰਗਾ ਹੈ ਤੇ ਭਾਰੀ ਕਸਰਤ ਔਖੀ ਹੈ। ਮੈਂ ਆਪਣੀ ਅ, ਸ਼ਖਸੀਅਤ ਨੂੰ ਹੋਰ ਵੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਨੂੰ ਲੱਗਦਾ ਹੈ ਕਿ ਯੋਗ ਅ, ਬਿਹਤਰ ਹੈ। ਇਲਾਜ ਬਾਰੇ ਪੁੱਛੇ ਜਾਣ ਦੇ ਉੱਤੇ ਅਦਾਕਾਰ ਨੇ ਕਿਹਾ ਕਿ ਇਹ ਚੱਲ ਰਿਹਾ ਹੈ ਕਿ ਡਾਕਟਰਾਂ ਨੇ ਮੈਨੂੰ ਦਵਾਈ ਦਿੱਤੀ ਹੈ। ਅਤੇ ਇਸ ਤੋਂ ਪਹਿਲਾਂ ਅਦਾਕਾਰ ਦੇ ਕਾਨੂੰਨੀ ਸਲਾਹਕਾਰ ਅਤੇ ਦੋਸਤ ਲਲਿਤ ਬਿੰਦਲ ਨੇ ਕਿਹਾ ਸੀ ਕਿ ਗੋਵਿੰਦਾ ਅੱਧੀ ਰਾਤ ਦੇ ਕਰੀਬ ਅ, ਘਰ ਦੇ ਵਿੱਚ ਬੇਹੋਸ਼ ਹੋਏ ਸੀ, ਜਿਸ ਮਗਰੋਂ ਅਦਾਕਾਰ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ। ਬਿੰਦਲ ਨੇ ਕਿਹਾ ਕਿ ਇਕਾਹਠ ਸਾਲ ਦੇ ਅ, ਅਦਾਕਾਰ ਦੇ ਹਸਪਤਾਲ ਦੇ ਵਿੱਚ ਟੈਸਟ ਚੱਲ ਰਹੇ ਨੇ ਤੇ ਬਿੰਦਲ ਨੇ ਖਬਰ ਏਜੰਸੀ ਨੂੰ ਦੱਸਿਆ ਸੀ ਕਿ ਅਦਾਕਾਰ ਸ਼ਾਮ ਨੂੰ ਬੇਹੋਸ਼ ਹੋਏ ਅ, ਤੇ ਨਾਲ ਹੀ ਉਹਨਾਂ ਨੂੰ ਫੋਨ ਆਇਆ ਸੀ ਤੇ ਉਹਨਾਂ ਨੂੰ ਅ, ਹਸਪਤਾਲ ਲੈ ਕੇ ਜਾਇਆ ਗਿਆ ਤੇ ਨਾਲ ਹੀ ਉਹ ਨਿਗਰਾਨੀ ਹੇਠ ਸੀ ਤੇ ਟੈਸਟ ਕੀਤੇ ਜਾ ਰਹੇ ਸੀ। ਉਹਨਾਂ ਨੇ ਇੰਸਟਾਗ੍ਰਾਮ ਦੇ ਉੱਤੇ ਗੋਵਿੰਦਾ ਬਾਰੇ ਸਿਹਤ ਅਪਡੇਟ ਵੀ ਸਾਂਝਾ ਕੀਤਾ, ਲੇਕਿਨ ਹੁਣ ਇਹ ਅਪਡੇਟ ਸਾਹਮਣੇ ਆ ਰਹੀ ਹੈ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਹਸਪਤਾਲ ਚੋਂ ਡਿਸਚਾਰਜ ਹੋਏ ਨੇ ਗੋਵਿੰਦਾ। ਜੀ ਹਾਂ, ਆਉਂਦੇ ਹੀ ਧਰਮਿੰਦਰ ਨੂੰ ਲੈ ਕੇ ਖੁਸ਼ੀ ਪ੍ਰਗਟ ਕੀਤੀ ਹੈ, ਨਾਲ ਹੀ ਫੈਨਸ ਨੂੰ ਨਸੀਹਤ ਵੀ ਦਿੱਤੀ ਹੈ।